ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੀ ਹਾਂ ਕਿਉਂਕਿ ਮਾਰਨਿੰਗ ਵਿੱਚ ਕੰਮਾਂ ਦੀ ਭੱਜ ਦੌੜ ਇੰਨੀ ਹੁੰਦੀ, ਗਰਮੀ ਇੰਨੀ ਜ਼ਿਆਦਾ ਹੁੰਦੀ, ਐਂ ਹੁੰਦਾ ਵੀ ਕੰਮ ਕਰ ਲਓ, ਵੀਡੀਓ ਸ਼ੂਟ ਕਰੂੰਗੀ ਟਾਈਮ ਲੱਗੂਗਾ, ਵੀ ਉਹ ਕੰਮ ਜਲਦੀ ਹੋ ਜਾਣਗੇ, ਹੈ ਨਾ। ਤੇ ਹੁਣ ਹੋ ਰਿਹਾ ਸ਼ਾਮ ਦਾ ਟਾਈਮ ਸਵਾ ਚਾਰ ਦਾ, ਸਵਾ ਚਾਰ ਹੋ ਗਏ ਤੇ ਹੁਣ ਵੀ ਮੈਂ ਬਾਹਰੋਂ ਆਈ ਹਾਂ। ਹੈਲਪਰ ਆਈ ਸੀ ਵਿੰਡੋ ਸਾਫ਼ ਕਰਨਾ ਫਰੰਟ ਵਾਲੀਆਂ, ਫਿਰ ਉਸ ਦਿਨ ਪਲਾਂਟਸ ਵਗੈਰਾ ਮੈਂ ਚੱਕ ਧਰ ਕਰ ਦੇਣੀ ਆ। ਹੁਣ ਮੈਂ ਵਾਪਸ ਪਲਾਂਟਸ ਉੱਪਰ ਰੱਖ ਕੇ ਆਈ ਹਾਂ, ਪੋਟਸ ਸਾਫ਼ ਕਰਤੇ ਬਾਹਰੋਂ ਗਿੱਲੋ ਕੱਪ ਗਿੱਲੇ ਕੱਪੜੇ ਨਾਲ। ਉਹ ਡੇਲੀ ਰੂਟੀਨ 'ਚ ਹੁੰਦੇ ਨੇ। ਹੁਣ ਮੈਨੂੰ ਆਏਂ ਸੀ ਵੀ ਇਹਨਾਂ 'ਤੇ ਹੱਥ ਲਾਉਂਗੀ, ਚੱਕ ਕੇ ਗਮਲੇ ਉੱਪਰ ਰੱਖੂੰਗੀ ਵਿੰਡੋ ਵਿੱਚ, ਵੀ ਚਲੋ ਗਿੱਲਾ ਕੱਪੜਾ ਮਾਰਦਾ, ਪੋਟ ਬਾਹਰੋਂ ਸਾਫ਼ ਹੋ ਜਾਣਗੇ। ਇੰਨੀ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਬਾਹਰ। ਤੇ ਨਾਲ ਨਾਲ ਹੁਣ ਮੈਂ ਲੈ ਕੇ ਆਈ ਸੀ ਪਾਣੀ ਦਾ ਗਲਾਸ, ਮੈਂ ਕਿਹਾ ਨਾਲ ਥੋੜ੍ਹਾ ਜਿਹਾ ਪਸੀਨਾ ਸੁਕਾਈਏ, ਵਾਲ ਬੂਲ ਕੰਘੀ ਕਰ ਲਾਂ। ਮੈਂ ਕੋਮ ਨਹੀਂ ਕਰਿਆ ਆਪਣੇ ਹੇਅਰ, ਕਿਉਂਕਿ ਗਰਮੀ ਹੁੰਦੀ, ਦੁਪਹਿਰੇ ਵੀ ਕਿਚਨ 'ਚ ਖਾਣਾ ਦਾਣਾ ਹੁੰਦਾ, ਫਿਰ ਮੈਂ ਇਹ ਬੰਨ੍ਹ ਲੈਂਦੀ ਹੁੰਦੀ ਹਾਂ ਨਾ। ਸ਼ਾਮ ਨੂੰ ਫਿਰ ਮੈਂ ਗੁੱਤ ਕਰ ਲੈਂਦੀ ਹੁੰਦੀ ਹਾਂ ਜਾਂ ਪੋਨੀ ਜਾਂ ਗੁੱਤ ਕਰ ਲੈਂਦੀ ਕੰਘੀ ਕਰਕੇ। ਗਰਮੀ ਤਾਂ ਮੋਸਟਲੀ ਬਸ ਇੱਦਾਂ ਇਕੱਠੇ ਕਰਕੇ ਕਲੱਚ ਰੱਖ ਲਓ, ਸਭ ਤੋਂ ਕੰਫਰਟੇਬਲ ਚੀਜ਼ ਹੈ ਗਰਮੀ ਵਿੱਚ। ਵਾਲਾਂ ਨਾਲ ਖੁੱਲ੍ਹੇ ਹੋਣ ਵਾਲ ਕੰਮ ਕਰਨਾ ਸੱਚੀ ਔਖਾ। ਥੋੜ੍ਹੀ ਹਵਾ ਲੈ ਕੇ, ਪਸੀਨਾ ਸੁਕਾ ਕੇ, ਪਾਣੀ ਪੀ ਕੇ, ਵਾਲ ਵੂਲ ਬੰਨ੍ਹ ਕੇ ਫਿਰ ਮੈਂ ਜਾਂਦੀ ਹਾਂ ਕਿਚਨ ਵਿੱਚ। ਦਾਲ ਵੈਸੇ ਮੇਰੇ ਕੋਲ ਪਈ ਹੈ ਸ਼ਾਮ ਵਾਸਤੇ, ਸਵੇਰੇ ਬਣਾਈ ਸੀ ਮੂੰਗੀ ਮਸਰੀ ਦਾਲ, ਅਤੇ ਦਾਲ ਬਚੀ ਪਈ ਹੈ ਸ਼ਾਮ ਵਾਸਤੇ। ਕੰਮ ਕਿਚਨ ਦਾ ਕੰਮ ਨਹੀਂ, ਕੁਕਿੰਗ ਦਾ ਕੰਮ ਮੇਰੇ ਕੋਲ ਕੋਈ ਹੈ ਨਹੀਂ ਸ਼ਾਮ ਲਈ। ਬਸ ਮੈਂ ਥੋੜ੍ਹੀ ਬਹੁਤੀ ਇੱਕ ਦੋ ਜਿਹੜੇ ਕੰਮ ਹੋਰ ਸੋਚੇ ਹੋਏ ਨੇ ਉਹੀ ਕਰਨੇ ਨੇ ਕਿਚਨ ਵਿੱਚ ਜਾ ਕੇ, ਹੋਰ ਉਸ ਤੋਂ ਬਿਨਾਂ ਕੋਈ ਹੋਰ ਕੰਮ ਨਹੀਂ ਹੈਗੀ। ਚਿਮਨੀ ਵਾਲਾ ਫਿਲਟਰ ਧੋਣਾ, ਕੱਲ੍ਹ ਧੋਣਾ ਸੀ, ਕੱਲ੍ਹ ਮੇਰੇ ਤੋਂ ਧੋ ਨਹੀਂ ਹੋਇਆ, ਘੋਲ ਕਰ ਲਈ ਅਤੇ ਅੱਜ ਉਹ ਵਾਸ਼ ਕਰਦੀ ਹਾਂ। ਚਿਮਨੀ ਚਿਮਨੀ ਦਾ ਫਿਲਟਰ ਵਾਸ਼ ਕਰਦੀ ਕਿਉਂਕਿ ਕੁਕਿੰਗ ਬਹੁਤ ਬਹੁਤ ਹੋਈ ਹੈ ਇਸ ਵਾਰੀ, ਅਤੇ ਥੋੜ੍ਹਾ ਮੈਂ ਜਲਦੀ ਹੀ ਵਾਸ਼ ਕਰ ਰਹੀ ਹਾਂ ਨਾ। ਡਿਪੈਂਡ ਕਰਦਾ ਹੁੰਦਾ ਕੁਕਿੰਗ 'ਤੇ, ਜੇ ਕੁਕਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਆਪਣੀ ਰਸੋਈ ਵਿੱਚ ਫਿਰ ਤਾਂ ਫਿਲਟਰ ਜਲਦੀ ਧੋ ਲਓ, ਨਹੀਂ ਫਿਰ ਉਹ ਨਾ ਸਟੀਮ ਅੰਦਰ ਖਿੱਚਣੀ ਬੰਦ ਕਰ ਦਿੰਦਾ, ਘੱਟ ਖਿੱਚਣ ਲੱਗ ਜਾਂਦਾ। ਇਸ ਕਰਕੇ ਉਹਨੂੰ ਜਲਦੀ ਨਾਲ ਜਲਦੀ ਧੋਵਾਂਗੇ ਉਨੀ ਚਿਮਨੀ ਆਪਣੀ ਐਫੀਸ਼ੀਐਂਟਲੀ ਵਰਕ ਕਰੂਗੀ, ਚੱਲੂਗੀ, ਸਟੀਮ ਆ ਜਿਹੜੀ ਅੰਦਰ ਸੱਕ ਕਰੂਗੀ। ਅੱਜ ਦੁਪਹਿਰੇ ਦਵਿੰਦਰ ਨੇ ਬਣਵਾਇਆ ਸੀ ਪੀਜ਼ਾ। ਉਹਨਾਂ ਦਾ ਪੀਜ਼ਾ ਖਾਣ ਦਾ ਕਾਫੀ ਦਿਨਾਂ ਤੋਂ ਦਿਲ ਕਰ ਰਿਹਾ ਸੀ ਅਤੇ ਉਹ ਬੇਸ ਵੀ ਲਿਆ ਕੇ ਰੱਖੇ ਬੈਠੇ ਸੀ ਫਰਿੱਜ ਵਿੱਚ ਨਾ, ਬੇਸ ਰੈਡੀਮੇਡ ਨੇ ਅਤੇ ਪੀਜ਼ਾ ਚਲੋ ਘਰੇ ਈਜ਼ੀਲੀ ਫਿਰ ਬਣ ਜਾਂਦਾ ਬੇਸ ਆਪਣੇ ਕੋਲ ਤਿਆਰ ਹੋਣ। ਅਤੇ ਇਹਦੇ ਵਿੱਚ ਮੈਂ ਸਬਜ਼ੀਆਂ ਯੂਜ਼ ਕਰੀਆਂ ਨੇ ਪਿਆਜ਼, ਸ਼ਿਮਲਾ ਮਿਰਚ, ਇਹ ਦੋ ਘਰੇ ਹਰ ਵਕਤ ਹੀ ਹੁੰਦੀਆਂ ਨੇ, ਘੱਟ ਤੋਂ ਘੱਟ ਸਮਾਨ ਆਪਾਂ ਬਣਾ ਸਕਦੇ ਹਾਂ। ਉੱਪਰ ਮੈਂ ਫਰੋਜ਼ਨ ਕੋਰਨ ਯੂਜ਼ ਕਰ ਲਏ, ਹਮੇਸ਼ਾ ਫਰੀਜ਼ਰ 'ਚ ਪਏ ਹੁੰਦੇ ਨੇ। ਅਤੇ ਇਹਦੇ ਬੇਸ 'ਤੇ ਮੈਂ ਲਗਾਉਂਦੀ ਹੁੰਦੀ ਹਾਂ ਸ਼ੇਜ਼ਵਾਨ ਚਟਨੀ, ਤੰਦੂਰੀ ਮਾਇਓ, ਪੀਜ਼ਾ ਪਾਸਤਾ ਸੌਸ, ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਲਾ ਸਕਦੇ ਹਾਂ ਆਪਾਂ। ਇੱਕ ਚੀਜ਼ ਹੈਗੀ ਇੱਕ ਲਗਾ ਲਓ ਜਾਂ ਤੁਸੀਂ ਕੈਚਅਪ ਵੀ ਮਿਕਸ ਕਰ ਸਕਦੇ ਹੋ। ਮੈਂ ਤਿੰਨੇ ਚੀਜ਼ਾਂ ਮਿਕਸ ਕਰਕੇ ਲਗਾ ਲੈਂਦੀ ਹੁੰਦੀ ਹਾਂ, ਅੱਛਾ ਫਲੇਵਰ ਬਣ ਜਾਂਦਾ ਫਿਰ ਸੌਸਿਸ ਦਾ। ਅਤੇ ਉੱਪਰ ਸਬਜ਼ੀਆਂ ਲਗਾਤੀਆਂ, ਪਿਆਜ਼, ਸ਼ਿਮਲਾ ਮਿਰਚ, ਕੋਰਨ ਅਤੇ ਚੀਜ਼। ਚੀਜ਼ ਵੀ ਹਮੇਸ਼ਾ ਫਰੀਜ਼ਰ 'ਚ ਫਰੋਜ਼ਨ ਪਈ ਹੁੰਦੀ ਹੈ, ਫਰੋਜ਼ਨ ਖਰਾਬ ਨਹੀਂ ਹੁੰਦੀ, ਚਾਹੇ ਛੇ ਮਹੀਨੇ ਪਈ ਰਹੇ, ਜਦ ਤੱਕ ਐਕਸਪਾਇਰਡ ਨਹੀਂ ਹੁੰਦੀ ਖਰਾਬ ਨਹੀਂ ਹੁੰਦੀ। ਫਰੋਜ਼ਨ ਕੋਰਨ ਹੋ ਗਈ, ਚੀਜ਼ ਹੋ ਗਈ। ਐਂਡ ਇਹ ਪੈਪਰਿਕਾ ਚਿਲੀਸ ਨੇ, ਮਿਰਚਾਂ ਨੇ ਪੈਪਰਿਕਾ, ਅਤੇ ਇਹ ਵੀ ਫਰੀ ਫਰੀਜ਼ ਫਰਿੱਜ 'ਚ ਹੀ ਮੈਂ ਰੱਖ ਦਿੰਦੀ, ਸੋਰੀ ਫਰੀਜ਼ਰ 'ਚ ਨਹੀਂ ਰੱਖਦੀ, ਅਤੇ ਇਹ ਵੀ ਖਰਾਬ ਨਹੀਂ ਹੁੰਦੀਆਂ। ਕੋਰਨ ਹੋ ਗਏ ਫਰੋਜ਼ਨ, ਹੈ ਨਾ। ਫਰੋਜ਼ਨ ਕੋਰਨ ਤੁਸੀਂ ਵੈਸੇ ਕੋਰਨ ਦਾ ਸੈਲਡ ਖਾ ਲਓ, ਕੋਰਨ ਖਾ ਲਓ ਫਰੋਜ਼ਨ, ਅੱਛੇ ਲੱਗਦੇ ਨੇ ਚਟਪਟੇ ਜਿਹੇ।
ਅਤੇ ਏਅਰ ਫਰਾਇਰ ਮੈਂ ਰੱਖਤਾ ਗਰਮ ਹੋਣ ਲਈ, ਪ੍ਰੀ ਹੀਟ ਹੋ ਰਿਹਾ, ਅਤੇ ਉਹ ਏਅਰ ਫਰਾਇਰ ਵਿੱਚ ਹੀ ਬਣਾਉਂਗੀ ਪੀਜ਼ਾ। ਬਹੁਤ ਅੱਛਾ ਪੀਜ਼ਾ ਬਣ ਜਾਂਦਾ ਏਅਰ ਫਰਾਇਰ ਵਿੱਚ। ਵੈਸੇ ਅਵਨ ਵੀ ਹੈਗਾ ਮੇਰੇ ਕੋਲ, ਪਰ ਅਵਨ ਥੋੜ੍ਹੀ ਟਾਈਮਿੰਗ ਜ਼ਿਆਦਾ ਜਾਂਦੀ ਹੈ, ਅਤੇ ਇਸ ਕਰਕੇ ਮੈਨੂੰ ਐਂ ਹੁੰਦਾ ਮੈਂ ਪ੍ਰੈਫਰ ਕਰਦੀ ਚਲੋ ਏਅਰ ਫਰਾਇਰ 'ਚ ਹੀ ਬਣਾ ਲੈਂਦੇ, ਪਰ ਥੋੜ੍ਹਾ ਜਿਹਾ ਬੇਸ ਵੱਡਾ ਰਹਿ ਜਾਂਦਾ, ਥੋੜ੍ਹਾ ਜਿਹਾ ਟੇਢਾ ਕਰਕੇ ਆਉਂਦਾ, ਪਰ ਬਣ ਜਾਂਦਾ, ਮੈਨੇਜ ਕਰ ਲਈਦਾ। ਅਤੇ ਬਹੁਤ ਹੀ ਟੇਸਟੀ ਯਮੀ ਪੀਜ਼ਾ ਬਣਿਆ ਸੀ।
ਟਾਈਮ ਹੋ ਰਿਹਾ ਹੁਣ ਛੇ ਵਜੇ ਦਾ। ਇੱਧਰ ਮੈਂ ਕੱਟ ਲਿਆ ਕੱਦੂ। ਪਹਿਲਾਂ ਮੇਰੇ ਸਲਾਹ ਨਹੀਂ ਸੀ ਕੁਛ ਬਣਾਉਣ ਦੀ, ਮੈਂ ਕਿਹਾ ਦਾਲ ਪਈ ਹੈ, ਫਿਰ ਮੈਂ ਕਿਹਾ ਇੱਕ ਕੱਦੂ ਪਿਆ ਸੀ ਫਰਿੱਜ ਵਿੱਚ ਵੀ ਚਲੋ ਐਂ ਕਰ ਲਾਂਗੇ, ਦਾਲ ਨਾਲ ਥੋੜ੍ਹਾ ਜਿਹਾ ਕੱਦੂ ਹੋ ਜਾਊਗਾ, ਅਤੇ ਮੈਂ ਕਿਹਾ ਚਲੋ ਬਣਾ ਹੀ ਲੈਂਦੇ ਹਾਂ। ਪਹਿਲਾਂ ਮੈਨੂੰ ਐਂ ਸੀ ਵੀ ਰਾਇਤਾ ਬਣਾਵਾਂ ਕਿ ਸਬਜ਼ੀ ਬਣਾ ਬਣਾਵਾਂ, ਕਨਫਿਊਜ਼ ਸੀ। ਮੈਂ ਕਿਹਾ ਚੱਲ ਸਬਜ਼ੀ ਬਣਾ ਲੈਂਦੇ, ਰਾਇਤਾ ਕੱਲ੍ਹ ਵੀ ਖਾਧਾ, ਅੱਜ ਵੀ ਖਾਧਾ, ਦੋ ਦਿਨ ਰਾਇਤਾ ਖਾ ਲਿਆ, ਅੱਜ ਕੱਦੂ ਸਬਜ਼ੀ ਕਰ ਲੈਂਦੇ ਹਾਂ। ਇੱਧਰ ਕਰ ਰਹੀ ਹਾਂ ਪਿਆਜ਼ ਚੌਪ ਕੱਟ ਕਰਕੇ ਫਟਾਫਟ ਤੜਕਾ ਲਗਾ ਦਾਂਗਾ। ਉਹ ਸਾਢੇ ਛੇ ਵਜੇ ਮੈਂ ਵਾਕ ਕਰਨ ਜਾਊਂਗੀ। ਹੁਣ ਮੈਂ ਵਾਕ ਦਾ ਟਾਈਮ ਆਪਣਾ ਲੇਟ ਕਰਤਾ, ਅੱਗੇ ਮੈਂ ਛੇ ਵਜੇ ਜਾਂਦੀ ਹੁੰਦੀ ਸੀ ਬਾਹਰ, ਕਈ ਵਾਰ ਛੇ ਤੋਂ ਪੰਜ ਮਿੰਟ ਪਹਿਲਾਂ ਵੀ ਚਲੀ ਜਾਂਦੀ ਹੁੰਦੀ ਸੀ, ਪਰ ਹੁਣ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਮੈਂ ਸੋਚਿਆ ਕੰਮ ਸਾਰਾ ਕਿਚਨ ਦਾ ਕਰਕੇ ਨਾ, ਆਟਾ ਵਗੈਰਾ ਗੁੰਨ ਕੇ ਸਬਜ਼ੀ ਬਣਾ ਕੇ ਸਾਢੇ ਛੇ ਵਾਕ ਕਰਨ ਜਾਇਆ ਕਰੂੰਗੀ। ਮੱਖੀਆਂ ਇੰਨੀਆਂ ਆਉਂਦੀਆਂ ਨਾ, ਇਹ ਸਾਡਾ ਉਹ ਖਰਾਬ ਹੋਇਆ ਪਿਆ ਮੱਖੀ ਮਾਰਨ ਵਾਲੀ ਮਸ਼ੀਨ ਖਰਾਬ, ਟਿਊਬ ਇੱਕ ਟਿਊਬ ਖਰਾਬ ਹੋ ਗਈ, ਚੱਲਦੀ ਨਹੀਂ, ਇੱਕ ਚੱਲਦੀ, ਉਸ ਕਰਕੇ ਮੱਖੀਆਂ ਇੱਕ ਇੱਕ ਅੱਧੀ ਮਾਰਦਾ ਨਹੀਂ, ਜ਼ਿਆਦਾ ਮੱਖੀਆਂ ਦਾ ਅਸਰ ਨਹੀਂ ਕਰਦਾ ਉਹ। ਇੱਕ ਸਾਡਾ ਟੁੱਟਿਆ ਪਿਆ ਐਗਜ਼ੌਸਟ ਵਾਲਾ ਨਾ, ਬਾਹਰੋਂ ਇੱਕ ਪੱਤੀ ਟੁੱਟ ਗਈ, ਹਨੇਰੀ ਨੇ ਪੱਤੀ ਕੱਢਤੀ, ਟੁੱਟੀ ਨਹੀਂ ਹੈਗੀ, ਯਾਨੀ ਕਿ ਉਹ ਨੀਚੇ ਗਿਰ ਗਈ ਹਨੇਰੀ ਨਾਲ ਨਿਕਲ ਕੇ ਵਿੱਚੋਂ। ਉਹ ਘੋੜੀ ਲਾ ਕੇ ਉੱਪਰ ਲਾਉਣ ਵਾਲੀ ਆ, ਉਹ ਘੋੜ ਹੋਈ ਪਈ ਲਵਾਉਣ ਦੀ, ਘੋੜੀ ਲਾਉਣੀ ਪਊਗੀ। ਉਹ ਉਹਦੇ ਵਿੱਚੋਂ ਵੀ ਸ਼ਾਇਦ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੱਖੀਆਂ ਆਉਂਦੀਆਂ ਹੋਣਗੀਆਂ। ਬਾਕੀ ਦਰਵਾਜ਼ਾ ਖੋਲ੍ਹਦਾ ਇੱਕ ਅੱਧੀ ਨਾਲ ਉਹ ਆ ਜਾਂਦੀ, ਬਹੁਤ ਮੱਖੀਆਂ ਇਕੱਠੀਆਂ ਹੋ ਜਾਂਦੀਆਂ ਸ਼ਾਮ ਨੂੰ ਤਾਂ ਸ਼ਾਇਦ ਸਾਰੇ ਕਿਚਨ 'ਚ ਆ ਜਾਂਦੀਆਂ ਨੇ। ਚਲੋ ਜੀ, ਹੁਣ ਬਣਾਉਣਾ ਮੈਂ ਫਟਾਫਟ ਸਬਜ਼ੀ, ਛੋਟੇ ਜਿਹੇ ਕੁੱਕਰ 'ਚ ਬਣਾਉਂਗੀ। ਆਹ ਛੋਟਾ ਕੁੱਕਰ ਮੈਨੂੰ ਬਹੁਤ ਕੰਮ ਦਿੰਦਾ, ਬਹੁਤ, ਇਹ 'ਚ ਜਲਦੀ ਚੀਜ਼ ਬਣ ਜਾਂਦੀ। ਕੁਛ ਵੀ ਤੁਸੀਂ ਬਣਾਉਣਾ ਹੋਵੇ ਨਾ, ਇੱਕ ਕੱਦੂ ਦੋ ਕੱਦੂ ਵੀ ਮੈਂ ਇਹ 'ਚ ਬਣਾ ਲੈਂਦੀ ਹਾਂ, ਇੰਨੀ ਜਲਦੀ ਵਿਸਲ ਆਉਂਦੀ ਹੈ। ਦਾਲ ਬਣਾਉਣੀ ਹੋਵੇ ਥੋੜ੍ਹੀ ਜਿਹੀ, ਦਲੀਏ ਨੂੰ ਵਿਸਲ ਲਵਾਉਣੀ ਹੈ, ਖਿਚੜੀ ਬਣਾਉਣੀ ਹੈ, ਬਹੁਤ ਮੇਰੇ ਕੰਮ ਆਉਂਦਾ। ਸਾਰੇ ਕੁੱਕਰਸ ਨਾਲੋਂ ਇਹ ਵੱਧ ਕੰਮ ਆਉਂਦਾ। ਤਿੰਨ ਲੀਟਰ ਵਾਲਾ ਵੀ ਓਨਾ ਜ਼ਿਆਦਾ ਮੈਂ ਯੂਜ਼ ਨਹੀਂ ਕਰਦੀ ਜਿੰਨਾ ਮੈਂ ਆਹ ਕਰਦੀ ਹਾਂ। ਇਹ ਦੋ ਲੀਟਰ ਦੀ ਕਪੈਸਿਟੀ ਇਹਦੀ, ਨਿੱਕੂ ਜਿਹਾ ਬਹੁਤ ਜ਼ਿਆਦਾ ਕੰਮ ਆਉਂਦਾ। ਔਰ weight loss 'ਚ ਵੀ ਮੈਂ ਇਹ ਯੂਜ਼ ਕੀਤਾ ਸੀ, ਉਦੋਂ ਮੈਂ ਲਿਆਂਦਾ ਸੀ, ਕਿਉਂਕਿ ਜਦੋਂ ਮੈਂ weight loss ਕਰਦੀ ਸੀ ਮੈਂ ਆਪਣੇ ਵਾਸਤੇ ਥੋੜ੍ਹੀ ਸਬਜ਼ੀ ਬਣਾਉਣੀ ਹੁੰਦੀ ਸੀ, ਅਤੇ ਵੱਡੇ ਕੁੱਕਰ 'ਚ ਮੈਨੂੰ ਐਂ ਲੱਗਦਾ ਸੀ ਵੀ ਐਡਾ ਵੱਡਾ ਭਾਂਡਾ ਕੁੱਕਰ, ਇੰਨੀ ਇੱਕ ਕੌਲੀ ਸਬਜ਼ੀ ਪਿੱਛੇ ਨਾ, ਫਿਰ ਮੈਂ ਉਦੋਂ ਛੋਟਾ ਜਿਹਾ ਹੀ ਲਿਆਂਦਾ ਸੀ, ਪਰ ਕੰਮ ਬਹੁਤ ਜ਼ਿਆਦਾ ਆਉਂਦਾ। ਆਲੂ ਉਬਾਲਣੇ ਨੇ ਫਟਾਫਟ, ਪੰਜ ਮਿੰਟ ਲੱਗਦੇ ਨੇ, ਪੰਜ ਮਿੰਟਾਂ ਵਿੱਚ ਵੇਸਣ ਆ ਜਾਂਦੀ ਹੈ। ਹੁਣ ਬਣਾ ਲਈ ਆਪਾਂ ਸਬਜ਼ੀ, ਫਿਰ ਉਸ ਤੋਂ ਬਾਅਦ ਵਾਕ ਕਰਨ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਕਰ ਲਈਏ।
ਅਤੇ ਉੱਧਰ ਮੈਂ ਰੱਖਤੀ ਸੀ ਸਬਜ਼ੀ ਬਣਨੀ, ਅਤੇ ਸਬਜ਼ੀ ਜਿੰਨੇ ਟਾਈਮ 'ਚ ਬਣ ਰਹੀ ਸੀ ਮੈਂ ਕਿਹਾ ਚਲੋ ਮੈਂ ਕਿਚਨ 'ਚ ਹੀ ਰਹੂੰਗੀ, ਇੱਕ ਦੋ ਕੰਮ ਹੋਰ ਕਰ ਲੈਂਦੇ ਨਾਲ ਨਾਲ। ਅਤੇ ਚਾਹ ਪੱਤੀ ਡੱਬੇ ਵਿੱਚ ਰਿਫਿਲ ਕਰਨ ਵਾਲੀ ਸੀ, ਇਹ ਡੱਬੇ 'ਚ ਪਾ ਦਿੰਦੀ ਹਾਂ, ਰਿਫਿਲ ਕਰ ਦਿੰਦੀ ਹਾਂ। ਫਿਰ ਇੱਦਾਂ ਜਦੋਂ ਆਪਾਂ ਕਿਚਨ 'ਚ ਦਾਲ ਸਬਜ਼ੀ ਬਣਦੇ ਬਣਦੇ ਨਾਲ ਨਿੱਕੇ ਮੋਟੇ ਕੰਮ ਹੋਰ ਕਰ ਲੈਂਦੇ, ਫਿਰ ਆਪਾਂ ਨੂੰ ਕੋਈ ਸਪੈਸ਼ਲ ਟਾਈਮ ਕੱਢਣ ਦੀ ਲੋੜ ਨਹੀਂ ਪੈਂਦੀ ਇਹੋ ਜਿਹੇ ਕੰਮਾਂ ਵਾਸਤੇ। ਔਰ ਘਰ ਵਿੱਚ ਇਹੋ ਜਿਹਾ ਕੁਛ ਨਾ ਕੁਛ ਜ਼ਰੂਰ ਇੱਕ ਅੱਧੀ ਚੀਜ਼ ਰੋਜ਼ ਹੁੰਦੀ ਜੋ ਆਪਾਂ ਡੱਬਿਆਂ 'ਚ ਪਾਉਣੀ ਹੁੰਦੀ ਆ, ਰਿਫਿਲ ਕਰਨੀ ਹੁੰਦੀ ਆ, ਡੱਬਿਆਂ 'ਚ ਖਤਮ ਹੋ ਗਈ ਹੁੰਦੀ ਆ, ਤਾਂ ਫਿਰ ਇੱਦਾਂ ਕਿਚਨ 'ਚ ਖੜ੍ਹੇ ਖੜ੍ਹੇ ਨਾਲ ਨਾਲ ਨਿੱਕੇ ਮੋਟੇ ਕੰਮ ਚੱਲਦੇ ਰਹਿੰਦੇ ਨੇ। ਔਰ ਵੈਸੇ ਵੀ ਕੰਮ ਕਿਚਨ ਦੇ ਇੰਨੇ ਹੁੰਦੇ ਨੇ ਕਿ ਖਤਮ ਹੋਣ 'ਚ ਨਾ ਆਉਂਦੇ, ਇੱਕ ਕੰਮ 'ਚੋਂ ਦੋ ਦੋ ਕੰਮ ਨਿਕਲ ਜਾਂਦੇ ਨੇ।
ਇੱਧਰ ਬਚਿਆ ਪਿਆ ਪੀਜ਼ਾ ਪੀਜ਼ਾ ਕਿਉਂਕਿ ਮੰਮੀ ਤੇ ਦਵਿੰਦਰ ਨੇ ਖਾਧਾ ਸੀ, ਮੈਂ ਸਿਰਫ ਇੱਕ ਸਲਾਈਸ ਖਾਧਾ ਸੀ ਨਾ, ਮੇਰਾ ਪੇਟ ਨਹੀਂ ਠੀਕ ਕਈ ਦਿਨਾਂ ਤੋਂ, ਇਸ ਕਰਕੇ ਮੈਦੇ ਵਾਲਾ ਚੀਜ਼ ਵਾਲਾ ਮੈਂ ਡਰਦੀ ਨੇ ਖਾਧਾ ਨਹੀਂ, ਮੈਂ ਇੱਕ ਸਲਾਈਸ ਹੀ ਖਾਧਾ, ਮੰਮੀ ਤੇ ਦਵਿੰਦਰ ਨੇ ਖਾਧਾ। ਦੋ ਪੀਜ਼ੇ ਬਣਾਏ ਸੀ ਮੈਂ, ਦੋ ਚੋਂ ਇੰਨਾ ਬਚ ਗਿਆ, ਯਾਨੀ ਕਿ ਡੇਢ ਕੀ ਖਾਧਾ ਸਾਰਾ, ਅੱਧਾ ਹਾਫ ਪਿਆ ਹਜੇ। ਦਵਿੰਦਰ ਕਹਿੰਦੇ ਸ਼ਾਮ ਨੂੰ ਗਰਮ ਕਰਕੇ ਖਾ ਲਾਂਗੇ। ਸਬਜ਼ੀ ਦੀ ਸਟੀਮ ਹਜੇ ਨਿਕਲੀ ਨਹੀਂ, ਮੈਂ ਮੈਸ਼ ਕਰ ਦਿੰਦੀ ਸਬਜ਼ੀ। ਟਾਈਮ ਹੋ ਰਿਹਾ ਸਾਢੇ ਛੇ ਦਾ, ਹੁਣ ਮੈਂ ਜਾਂਦੀ ਹਾਂ ਬਾਹਰ ਵਾਕ ਕਰਨ। ਆਹ ਕੋਰਨਰ ਦੀ ਨਾ ਮੈਂ ਥੋੜ੍ਹੀ ਜਿਹੀ ਸੈਟਿੰਗ ਚੇਂਜ ਕੀਤੀ। ਪਹਿਲਾਂ ਇੱਥੇ ਜਾਰ ਪਏ ਸੀ ਕੌਫੀ ਵਾਲੇ, ਜਿਹਨਾਂ ਵਿੱਚ ਨਮਕੀਨ ਪਾਇਆ ਸੀ, ਨਮਕੀਨ ਖਤਮ ਹੋ ਗਿਆ ਸੀ, ਕਈ ਦਿਨਾਂ ਤੋਂ ਖਾਲੀ ਪਈ ਸੀ, ਦੇਖਣ ਨੂੰ ਅੱਛੇ ਵੀ ਨਹੀਂ ਲੱਗਦੇ ਸੀ ਖਾਲੀ, ਉਹ ਮੈਂ ਵਾਸ਼ ਕਰਕੇ ਰੱਖਤੇ। ਹੁਣ ਜੋ ਵੀ ਨਮ ਨਮਕੀਨ ਵਗੈਰਾ ਹੈਗਾ ਇੱਥੇ ਆ, ਉਰੇ ਇੱਕ ਕੰਟੇਨਰ 'ਚ ਨਮਕੀਨ, ਉਹ ਸਾਹਮਣੇ ਡੱਬੇ ਵਿੱਚ ਇਹ ਚਣੇ, ਇੱਕ 'ਚ ਦਵਿੰਦਰ ਦੀਆਂ ਮਿੱਠੀਆਂ ਪਕੌੜੀਆਂ, ਇੱਕ 'ਚ ਨਮਕੀਨ ਪਕੌੜੀਆਂ, ਇਹਨਾਂ ਵਿੱਚ ਵੀ ਇੱਕ ਚਣੇ ਨੇ। ਜੋ ਕਾਰ 'ਚ ਜਾਣਾ ਹੁੰਦਾ ਫਿਰ ਦਵਿੰਦਰ ਕਹਿੰਦੇ ਚਣੇ ਪਾ ਲਓ, ਫਿਰ ਡੱਬੇ 'ਚ ਪਾ ਕੇ ਦੇ ਦਿੰਦੇ ਹਾਂ। ਇੱਕ 'ਚ ਪੋਪਕੋਰਨ ਬਣਾਈ ਸੀ ਕੱਲ੍ਹ, ਉਹ ਬਚੇ ਪਏ ਨੇ, ਪਿੱਛੇ ਬਿਸਕਿਟਸ ਨੇ ਡੱਬਿਆਂ ਵਿੱਚ, ਇਸ ਤਰ੍ਹਾਂ ਕੁਛ ਸਨੈਕਸ ਰੱਖੇ ਹੋਏ ਨੇ ਬਸ। ਇਹ 'ਚ ਪਈ ਆ ਪੀਸੀ ਚੀਨੀ, ਇਹ 'ਚ ਬਿਸਕਿਟਸ ਪੀਪੀ ਵਾਲੇ, ਫਿਰ ਉਹ ਛੋਟੇ ਕੰਟੇਨਰ 'ਚ ਕੱਢ ਕੇ ਚਾਹ ਨਾਲ ਲੈ ਲੈਂਦੇ ਹਾਂ, ਇਹ ਵੱਡੇ 'ਚ ਫਿਰ ਸਾਰਿਆਂ ਨੂੰ ਹਵਾ ਨਹੀਂ ਲੱਗਦੀ। ਇਸ ਤਰ੍ਹਾਂ ਕੁਛ ਇੱਧਰ ਸਨੈਕਸ ਇੱਧਰ ਸੈੱਟ ਕਰਤੇ, ਇਹਦੀ ਮੈਂ ਸੈਟਿੰਗ ਚੇਂਜ ਕਰਤੀ। ਇੱਥੇ ਮੈਂ ਆਹ ਰੱਖਤੇ ਵਰਤਮਾਨ, ਇਹ ਮੇਰੇ ਪਹਿਲਾਂ ਲੌਬੀ 'ਚ ਪਈ ਸੀ ਸੈਂਟਰ ਟੇਬਲ 'ਤੇ, ਅਚਾਰ ਥੋੜ੍ਹਾ ਥੋੜ੍ਹਾ ਸੀ ਇਹਦੇ ਵਿੱਚ, ਸੁੱਕ ਗਿਆ ਸੀ, ਮੈਂ ਵਾਸ਼ ਕਰਤਾ ਖਾਲੀ ਕਰਕੇ, ਹੁਣ ਮੈਂ ਇੱਥੇ ਰੱਖਤੇ। ਇਹਨਾਂ ਵਿੱਚ ਹੈ ਕੀ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ, ਤੁਹਾਨੂੰ ਦੇਖ ਕੇ ਹਾਸੀ ਆਊਗੀ ਰੱਖਿਆ ਕੀ ਆ। ਆਹ ਤਾਂ ਖਾਲੀ ਆ ਬਿਲਕੁਲ, ਇਹ ਤਾਂ ਖਾਲੀ ਆ। ਅਤੇ ਇਹਦੇ ਵਿੱਚ ਹੈਗਾ ਗ੍ਰੀਨ ਟੀ ਦੇ ਪਾਊਚ, ਇਹ 'ਚ ਮੈਂ ਗ੍ਰੀਨ ਟੀ ਪਾਤੀ। ਐਂਡ ਇਹਦੇ ਵਿੱਚ ਹੈਗੀਆਂ ਜੋਤ ਵਾਲੀਆਂ ਬੱਤੀਆਂ, ਇਹ 'ਚ ਮੈਂ ਬੱਤੀਆਂ ਪਾਤੀਆਂ। ਉਹ ਜਿਹੜਾ ਤੁਹਾਨੂੰ ਪਿੱਛੇ ਦਿਖ ਰਿਹਾ ਨਾ ਘਿਓ ਵਾਲਾ ਡੱਬਾ, ਉਹ ਜੋਤ ਲਾਉਣ ਵਾਸਤੇ ਘਿਓ ਵੀ, ਚਲੋ ਉਹਨੂੰ ਜੂਠੇ ਹੱਥ ਨਹੀਂ ਲੱਗਦੇ, ਫਿਰ ਮੈਂ ਇੱਕ ਸਾਈਡ 'ਤੇ ਰੱਖ ਲੈਂਦੀ ਹਾਂ। ਆਹ ਸਾਡਾ ਰੈਗੂਲਰ ਯੂਜ਼ ਕਰਨ ਵਾਲਾ ਦੇਸੀ ਘਿਓ ਆ, ਕਿਉਂਕਿ ਜੂਠੇ ਹੱਥ ਲੱਗ ਜਾਂਦੇ ਨੇ ਤੇ ਕਿੰਨਾ ਹੀ ਪਰਹੇਜ਼ ਰੱਖ ਲਓ ਹੈ ਨਾ, ਘਰੇ ਹੋ ਹੀ ਜਾਂਦਾ। ਅੰਡੇ ਵਗੈਰਾ ਬਣਾਉਣੇ ਆ, ਉਹ ਅਲੱਗ ਰੱਖਿਆ ਹੋਇਆ ਮੈਂ ਜੋਤਾਂ ਵਾਲਾ ਘਿਓ ਸੁੱਚੀ ਵੀ ਉਹਨੂੰ ਬਸ ਜੋ ਜੋਤ ਲਾਉਣੀ ਉਹਦੀ ਡੱਬੇ ਚੱਕਣਾ ਨਹੀਂ, ਉੱਥੇ ਪਿਆ ਰਹਿੰਦਾ। ਇੰਨੀ ਕੁ ਸੈਟਿੰਗ ਚੇਂਜ ਕੀਤੀ ਮੈਂ ਕੱਲ੍ਹ, ਇੰਨੇ ਕੁ ਨਾਲ ਹੀ ਥੋੜ੍ਹਾ ਜਿਹਾ ਆਪਾਂ ਕਿਚਨ ਚੇਂਜ ਕਰਦੀ ਨਾ, ਥੋੜ੍ਹੇ ਚੇਂਜ ਹੀ ਆਪਾਂ ਨੂੰ ਅੱਛੀ ਲੱਗਣ ਲੱਗ ਜਾਂਦੀ ਆ। ਇੰਨੇ ਨਾਲ ਮੈਨੂੰ ਅੱਛਾ ਲੱਗਣ ਲੱਗ ਗਿਆ, ਬਸ ਥੋੜ੍ਹੀ ਚੇਂਜ ਕਰਤੀ। ਪਰ ਡਸਟ ਬਹੁਤ ਜ਼ਿਆਦਾ ਡਸਟ ਆਉਂਦੀ ਆ, ਰੋਜ਼ ਰੋਜ਼ ਕੀ ਕੱਪੜਾ ਮਾਰੇ ਬੰਦਾ, ਡਸਟ ਬਹੁਤ ਆਉਂਦੀ ਆ। ਅੱਜ ਮੈਂ ਵਿੰਡੋ ਵੀ ਖੋਲ੍ਹ ਲਈ, ਬਸ ਸਵੇਰੇ ਸ਼ਾਮ ਖੋਲ੍ਹਿਆ ਕਰੂੰ, ਯਾਨੀ ਹੈਲਪਰ ਸਾਫ਼ ਕਰਕੇ ਗਈ ਆ, ਕੁੰਡੀ ਅੰਦਰੋਂ ਖੁੱਲ੍ਹੀ ਆ ਜਾਲੀ ਵਾਲੀ, ਬਸ ਬਾਹਰੋਂ ਇੱਕ ਦੋ ਪੋਟਸ ਚੱਕ ਕੇ ਨਾ ਬਾਹਰੋਂ ਜਾਲੀ ਖੁੱਲ੍ਹ ਜਾਇਆ ਕਰੂਗੀ। ਮੇਰੀ ਨਾ ਬਸ ਬਾਹਰ ਵਾਲੀ ਕਿਚਨ ਰਹਿ ਗਈ ਸਾਫ਼ ਕਰਨ ਵਾਲੀ, ਇਹਦੀ ਡੀਪ cleaning ਕਰਨੀ ਇੱਕ ਦਿਨ, ਕਿਉਂਕਿ ਇੱਥੇ ਬਹੁਤ ਕੰਮ ਹੋਇਆ ਕਈ ਦਿਨ, ਰੋਟੀ ਪੱਕੇ ਜਾਣੀ, ਕੰਮ ਤਾਂ ਹੋਰ ਕੁਛ ਨਹੀਂ ਹੋਇਆ, ਰੋਟੀ ਪੱਕਦੀ ਰਹੀ ਹੈ ਕਈ ਦਿਨ। ਫਿਰ ਮੈਨੂੰ ਐਂ ਸਾਫ਼ ਸਫਾਈ ਕਰਦਾ ਅੱਛੀ ਤਰ੍ਹਾਂ। ਹੈਲਪਰ ਰੋਟੀ ਪਕਾਉਂਦੀ ਸੀਗੀ। ਹਾਂ, ਥੱਲੇ ਵੀ ਆਟਾ ਉਟਾ ਕਿੰਨਾ ਕੁ ਪਿਆ ਹੈ ਥੱਲੇ, ਸਮਾਰ ਕੇ ਨਹੀਂ ਕੱਪੜਾ ਕੁੱਪੜਾ ਹੀ ਮਾਰਦੇ, ਆਪਣੇ ਵਰਗੀ ਸਫਾਈ ਤਾਂ ਕਾਹਨੂੰ ਕਰਦੀਆਂ ਨਹੀਂ ਆ। ਆਹ ਕੀ ਪਿਆ? ਰਿਫਾਈਨਡ ਆਇਲ, ਇੱਧਰ ਪਿਆ ਆਟਾ। ਸਾਫ਼ ਸਫਾਈ ਕਰਨ ਵਾਲੀ ਆ, ਆਪਦਾ ਹੱਥ ਲੱਗੇ ਨਾ ਸਫਾਈ ਫੇਰ ਹੁੰਦੀ ਆ। ਹਾਲੇ ਇੱਕ ਦੋ ਦਿਨਾਂ ਦਾ ਕੰਮ ਹੋਰ ਆ ਖੇਤ, ਫਿਰ ਉਸ ਤੋਂ ਬਾਅਦ ਸਾਫ਼ ਸਫਾਈ ਕਰੂੰਗੀ। ਆਹ ਵੀ ਪਰਾਂਤ ਇੱਧਰ ਹੁਣ ਤਾਂ ਸਿੰਕਸ ਵਗੈਰਾ ਤਾਂ ਸਾਫ਼ ਨੇ, ਕਿਉਂਕਿ ਭਾਂਡੇ ਤਾਂ ਮਾਂਜੀ ਦੇ ਨਹੀਂ ਇਕੱਲੇ, ਬਸ ਆਟਾ ਪਰਾਤ ਚੱਕਲਾ ਵੇਲਣਾ ਵਗੈਰਾ ਹੁੰਦਾ। ਕਰੂੰਗੀ ਇਹਦੀ ਵੀ ਡੀਪ cleaning, ਇੱਕ ਦਿਨ ਕੰਮ ਥੋੜ੍ਹਾ ਹੋਰ ਖਤਮ ਹੋ ਜਾਂਦਾ। ਆ ਪਿਆਜ਼ ਇੱਧਰ ਰੱਖ ਗਏ ਨੇ, ਮੈਂ ਉਹਨੂੰ ਕਿਹਾ ਸੀ ਪਿਆਜ਼ ਰੱਖ ਜੀ, ਅਤੇ ਆਹ ਵਾਲਾ ਰੈਕ ਸਾਫ਼ ਕਰ ਦੂੰ ਫਿਰ ਮੈਂ। ਇਹਦੇ ਹਾਲੇ ਪਿਆਜ਼ ਜਿਹੜੇ ਪਹਿਲਾਂ ਵਾਲੇ ਸੀਗੇ ਆਲਮੋਸਟ ਖਤਮ ਨੇ, ਬਸ ਛਿਲਕੇ ਛੁਲਕੇ ਜਿਹੇ ਰਹਿ ਗਏ, ਆਹ ਰਹਿ ਗਏ। ਖਾਲੀ ਕਰਕੇ ਨਾ ਉਹ ਵਾਲੇ ਪਿਆਜ਼ ਉਹ ਰੈਕ 'ਚ ਟਿਕਾ ਦਾਂਗੇ, ਉਹਨੂੰ ਵੀ ਅਲੱਗ ਤੋਂ ਇੱਕ ਹੋਰ ਭਰ ਕੇ ਰੱਖ ਲਾਂਗੇ, because ਪਿਆਜ਼ ਚਾਹੀਦੇ ਹੁੰਦੇ ਨੇ, ਫਿਰ ਉੱਧਰ ਸ਼ਟਰ ਖੋਲ੍ਹਣਾ ਪੈਂਦਾ ਗਰਮੀ ਵਿੱਚ ਜਾ ਕੇ ਬਾਹਰ। ਇਹਦੇ ਵਿੱਚ ਲਸਣ ਹੋਊਗੀ, ਲਸਣ ਵੀ ਮੈਂ ਕਿਸੇ ਛੋਟੀ ਟੋਕਰੀ 'ਚ ਕੱਢ ਕੇ ਰੱਖੂੰਗੀ, ਕਿੱਦੇ ਦੀ ਆਈ ਪਈ ਆ ਬਸ, ਪਤਾ ਨਹੀਂ ਮਰੀ ਪਈ ਆ, ਪਤਾ ਨਹੀਂ ਹੈਗੀ ਆ, ਦੇਖ ਹੈਗੀ ਆ ਲਸਣ ਤਾਂ। ਇਹ ਵੀ ਛੋਟੀ ਟੋਕਰੀ 'ਚ ਕੱਢ ਕੇ ਨਾ ਅੱਛੀ ਤਰ੍ਹਾਂ ਛੰਡ ਛੰਡਣ ਵਾਲੀ ਵਿੱਚ ਹੀ ਫੂਸ ਪਏ ਇਹਦੇ, ਛੰਡ ਕੇ ਰੱਖੂੰਗੀ ਅੱਛੀ। ਜਿੱਧਰ ਮੇਰਾ ਹੱਥ ਲੱਗ ਗਿਆ ਫਿਰ ਤਾਂ ਸਾਰਾ ਕੁਛ ਕਰ ਦੂੰ, ਬਸ ਹੱਥ ਲੱਗਣ ਦੀ ਦੇਰ ਆ। ਵਿੱਚ ਵਿੱਚ ਖਰਾਬ ਵੀ ਨੇ, ਗੰਢੀਆਂ ਹੈਗੀਆਂ ਨੇ, ਵਿੱਚ ਵਿੱਚ ਬਹੁਤ ਬਰੀਕ ਨੇ, ਬਸ ਛੰਡ ਕੇ ਇਹਨਾਂ ਨੂੰ ਇੱਕ ਛੋਟੀ ਟੋਕਰੀ 'ਚ ਪਾ ਕੇ ਰੱਖ ਦੂੰਗੀ, ਜਾਂ ਇਸੇ 'ਚ ਹੀ ਪਾ ਦਾਂ ਇੱਕ ਟੋਕਰੀ 'ਚ ਲਸਣ ਕਰ ਦਾਂਗੇ ਥੱਲੇ ਕਾਗਜ਼ ਵਿਛਾ ਕੇ ਨਾ, ਜਿੱਦਣ ਹੱਥ ਲੱਗ ਗਿਆ ਫਿਰ ਤਾਂ ਸਾਰਾ ਕੁਛ ਹੀ ਹੋ ਜਾਊਗਾ। ਖਲਾਰਾ ਜਿਹਾ ਪਿਆ ਪਿਆ ਕਿਚਨ, ਐਂ ਲੱਗਦਾ ਪਤਾ ਨਹੀਂ ਸ਼ੈਲਫ ਖਾਲੀ ਜਿਹੀ ਨਾ ਹੋਵੇ ਚੰਗਾ ਨੀ ਲੱਗਦਾ।
ਅਤੇ ਉੱਪਰ ਵਾਲਾ ਨਾ ਕਿਚਨ ਦਾ ਐਗਜ਼ੋਸਟ ਦੀ ਇੱਕ ਪੱਤੀ ਟੁੱਟ ਗਈ ਸੀ ਹਨੇਰੀ ਕਰਕੇ, ਟੁੱਟੀ ਨਹੀਂ ਵਿੱਚੋਂ ਨਿਕਲ ਗਈ, ਯਾਨੀ ਇਹ ਚਿਮਨੀ ਵਾਲੇ ਛੋਟੇ ਐਗਜ਼ੋਸਟ ਦੀ ਵੀ ਹਨੇਰੀ ਨਾਲ ਨਿਕਲ ਗਈ, ਪਰ ਟੁੱਟੀ ਨਹੀਂ ਹੈਗੀ, ਬਸ ਉੱਪਰ ਘੋੜੀ ਲਗਾ ਕੇ ਨਾ ਫਿੱਟ ਕਰਨ ਦੇ ਹੀ ਘੋਲ ਹੋਈ ਪਈ ਆ, ਅਤੇ ਮੱਖੀ ਮੱਛਰ ਜ਼ਰੂਰ ਆਉਂਦਾ ਉਹਦੇ ਵਿੱਚੋਂ। ਅੱਜ ਨਾ ਮੈਂ ਲਾਂਡਰੀ ਰੂਮ ਦੀ cleaning ਵੀ ਕਰੀ ਸੀ ਸਵੇਰੇ ਜਲਦੀ, ਤਾਂ ਹੀ ਸਮਾਨ ਸਾਰਾ ਉੱਪਰ ਰੱਖਿਆ ਪਿਆ, ਨੀਚੇ ਫਲੋਰ ਖਾਲੀ ਕਰਿਆ ਪਿਆ, ਲਾਈਟ ਲਗਾ ਦਾਂ। ਸਵੇਰੇ ਚਾਹ ਪੀਂਦੀ ਮੈਂ ਇੱਧਰ ਆ ਗਈ ਸੀ ਬਾਹਰ ਸਫਾਈ ਕਰਨ, ਕਿਉਂਕਿ ਫਿਰ ਗਰਮੀ ਹੋ ਜਾਂਦੀ ਫੇਰ ਨਹੀਂ ਹੁੰਦੀ। ਸੋਚਦੀ ਤਾਂ ਕਿੱਦੇ ਕਿੱਦੇ ਦੀ ਸੀ ਵੀ ਸਫਾਈ ਕਰਨੀ ਸਫਾਈ ਕਰਨੀ ਆ, ਪਰ ਗਰਮੀ ਹੋ ਜਾਂਦੀ ਸੀ। ਫਿਰ ਕੱਲ੍ਹ ਅੱਜ ਅੱਜ ਨਾ ਸਵੇਰੇ ਚਾਹ ਪੀਣ ਸਾਰ ਮੈਂ ਪਹਿਲਾਂ ਇਹ ਸਾਫ਼ ਕਰਕੇ ਗਈ ਹਾਂ ਸਾਰਾ ਲਾਂਡਰੀ ਰੂਮ। ਪੋਚਾ ਹੈਲਪਰ ਤੋਂ ਲਵਾ ਲਿਆ, ਝਾੜੂ ਮੈਂ ਲਗਾਤਾ ਸੀ, ਟਾਈਲਸ 'ਤੇ ਕੱਪੜਾ ਮਾਰਤਾ ਸੀਗਾ, ਆਹ ਟੱਬ ਮੈਂ ਅੱਛੀ ਤਰ੍ਹਾਂ ਸਰਫ ਨਾਲ ਵਾਸ਼ ਕਰਤਾ ਸੀਗਾ, ਸਮਾਨ ਮੈਂ ਉੱਪਰ ਰੱਖ ਗਈ ਸੀ ਸਾਰਾ। ਕੱਲ੍ਹ ਨਾ ਪਤਾ ਕੀ ਹੋਇਆ, ਕੱਲ੍ਹ I F B ਵਾਲੇ ਫੁੱਲੀ ਮਸ਼ੀਨ ਵਾਲੇ ਸਰਵਿਸ ਕਰਨ ਆਏ ਸੀ, ਯਾਨੀ ਕਿ ਉਹ ਚੈੱਕਅਪ ਕਰਨ ਆਉਂਦੇ ਨੇ ਮਸ਼ੀਨ, ਬਈ ਤੁਹਾਡੀ ਮਸ਼ੀਨ ਠੀਕ ਚੱਲ ਰਹੀ ਹੈ, ਸਾਰੇ ਫੰਕਸ਼ਨ ਠੀਕ ਨੇ, ਚੈੱਕ ਕਰਨ ਆਏ ਸੀ। ਤਾਂ ਕਹਿੰਦੇ ਤੁਹਾਡੀ ਮਸ਼ੀਨ ਦੀ ਵੀ ਉਹ ਤੁਸੀਂ ਪਾਊਡਰ ਨਹੀਂ ਪਾਇਆ ਇਹਦੇ ਵਿੱਚ, ਡੀਸਕੇਲਰ ਨਹੀਂ ਪਾਇਆ। ਮੈਂ ਕਿਹਾ ਪਾਊਚ ਉਹਨਾਂ ਨੇ ਪਾਤੇ, ਪਰ ਉਹਨਾਂ ਨੇ ਜਿਹੜਾ ਨੀਚੇ ਇੱਥੇ ਹੁੰਦਾ ਇਹਦੀ ਡਰੇਨ ਵਾਲੀ ਪਾਈਪ ਅਤੇ ਉੱਪਰਲਾ ਡਰੋਰ ਉਹ ਨਹੀਂ ਸਾਫ਼ ਕੀਤਾ। ਉਹ ਕਹਿੰਦੇ ਅਸੀਂ ਨਹੀਂ ਕਰਦੇ ਹੈਗੇ, ਅਸੀਂ ਚੈੱਕਅਪ ਕਰਨ ਆਉਂਦੇ ਹੁੰਦੇ ਮਸ਼ੀਨ ਦਾ ਇਕੱਲਾ, ਬਸ ਵੀ ਸਹੀ ਚੱਲ ਰਹੀ ਹੈ। ਉਹ ਫਿਰ ਮੈਂ ਅੱਜ ਸਵੇਰੇ ਉਹ ਵੀ ਕਲੀਅਰ ਕੀਤਾ, ਸਾਫ਼ ਕੀਤੇ ਡਰੋਰ, ਸਰਫ ਵਾਲਾ ਡਰੋਰ ਇਹਦਾ ਅਤੇ ਨੀਚਲਾ ਡਰੇਨ ਵਾਲਾ ਖੋਲ੍ਹ ਕੇ ਉਹ ਵਾਸ਼ ਕੀਤੀ, ਵਿੱਚ ਜਾਲੀ ਜਿਹੀ ਨਿਕਲਦੀ ਹੁੰਦੀ ਹੈ। ਫਿਰ ਸਾਰਾ ਰੂਮ ਮੈਂ ਲਾਂਡਰੀ ਰੂਮ ਸਾਫ਼ ਕਰਤਾ, ਫਲੋਰ 'ਤੇ ਝਾੜੂ, ਹੈਲਪਰ ਨੇ ਪੋਚਾ ਲਗਾਤਾ, ਸਭ ਕੁਛ ਕਲੀਨ ਹੋ ਗਿਆ, ਬਸ ਇੰਨੀ ਕੁ ਕਸਰ ਸੀ। ਫਿਰ ਮੈਂ ਮਸ਼ੀਨਾਂ 'ਤੇ ਵੀ ਕੱਪੜਾ ਮਾਰਿਆ, ਸੈਮੀ ਮਸ਼ੀਨ 'ਤੇ ਵੀ ਬਾਹਰ ਅੱਛੀ ਤਰ੍ਹਾਂ ਕੱਪੜਾ ਮਾਰਤਾ ਗਿੱਲਾ, ਮਸ਼ੀਨ ਕਵਰ ਵਗੈਰਾ ਕਰਤੀ, ਸਮਾਨ ਮੈਂ ਉੱਪਰ ਰੱਖਤਾ ਸੀ ਕਿਉਂਕਿ ਹੈਲਪਰ ਨੇ ਪੋਚਾ ਲਾਉਣਾ ਸੀ, ਮੈਂ ਵੀ ਝਾੜੂ ਲਾਇਆ ਸੀ, ਫਿਰ ਸਮਾਨ ਨਾਲ ਝਾੜੂ ਲੱਗਦਾ ਕਿਉਂਕਿ ਜਗ੍ਹਾ ਵੈਸੇ ਹੈ ਹੀ ਥੋੜ੍ਹੀ ਇੱਥੇ। ਸਾਫ਼ ਹੋ ਗਿਆ ਸਾਰਾ ਫਲੋਰ।
ਟਾਈਮ ਹੋ ਰਿਹਾ ਪੌਣੇ ਅੱਠ ਦਾ। ਹੁਣ ਕੱਪੜੇ ਲੋਡ ਕਰਕੇ ਆਈ ਹਾਂ ਮਸ਼ੀਨ 'ਚ, ਜਿੰਨੇ ਕੁ ਹੈਗੇ ਸੀ ਉਨੇ ਕੁ ਮੈਂ ਕਰਤੇ ਅਤੇ ਬਾਕੀ ਹਲੇ ਫਾਈਨਲ ਤਾਂ ਜਦੋਂ ਸਾਰੇ ਨਹਾ ਨੂਹ ਲਏ, ਕੱਪੜੇ ਚੇਂਜ ਕਰ ਲਏ ਸਾਰੇ ਨੇ, ਉਦੋਂ ਬਾਅਦ ਹੀ ਫਿਰ ਫਾਈਨਲੀ ਮੈਂ ਟਾਈਮਰ ਵਗੈਰਾ ਲਗਾ ਕੇ ਉਹ ਕਰੂੰ। ਇੱਕ ਵਾਰ ਜਿੰਨੇ ਕੁ ਹੈਗੇ ਸੀਗੇ ਮਸ਼ੀਨ 'ਚ ਪਾ ਤੇ ਫਿਰ ਪਤਾ ਲੱਗ ਜਾਂਦਾ ਵੀ ਇੰਨੇ ਕੁ ਹੋਰ ਪੈਣਗੇ, ਇੰਨੀ ਸਪੇਸ ਮਸ਼ੀਨ 'ਚ ਹਜੇ ਹੈਗੀ ਵੀ ਇੰਨਾ ਕੁ ਟੱਬ ਭਰ ਗਿਆ ਨਾ, ਅੰਦਾਜ਼ਾ ਜਿਹਾ ਹੋ ਜਾਂਦਾ ਆਪਾਂ ਨੂੰ। ਹੁਣ ਮੈਂ ਜ਼ਿਆਦਾਤਰ ਫੁੱਲੀ ਮਸ਼ੀਨ 'ਚ ਹੀ ਕੱਪੜੇ ਧੋਂਦੀ ਹਾਂ, ਸੌਖੇ ਰਹਿੰਦੇ ਨੇ। ਪਤਾ ਨਹੀਂ ਮੇਰੇ ਨਹੁੰਆਂ ਨੂੰ ਪਤਾ ਨਹੀਂ ਕੀ ਹੋ ਗਿਆ, ਪਾਣੀ 'ਚ ਬਹੁਤ ਛੇਤੀ ਖਰਾਬ ਹੋ ਜਾਂਦੇ, ਤਿੜ ਜਾਂਦੇ ਨੇ, ਜਮਾਂ ਤਰੇੜਾਂ ਆ ਜਾਂਦੀਆਂ ਨੇ। ਔਰ ਜੇ ਬਹੁਤ ਛੋਟੇ ਨੋ ਨੇਲਸ ਨਾਲ ਮੈਨੂੰ ਕੰਮ ਕਰਨਾ ਬੜਾ ਔਖਾ ਲੱਗਦਾ, ਮੇਰੇ ਆਹ ਫੁੱਲ ਨਾ ਮੂਹਰੋਂ ਦੁਖਣ ਲੱਗ ਜਾਂਦੇ ਨੇ ਫਿਰ ਜੇ ਹਲਕੇ ਜਿਹੇ ਮੈਂ ਨੇਲਸ ਗਰੋ ਕਰਦੀ ਹਾਂ, ਬਹੁਤ ਜ਼ਿਆਦਾ ਗਰੋ ਵੀ ਨਹੀਂ ਕਰਦੀ, ਹਲਕੇ ਜਿਹੇ ਗਰੋ ਕਰਕੇ ਰੱਖਦੀ ਹਾਂ। ਆਹ ਇੱਕ ਨਹੁੰ ਤਿੜਿਆ ਪਿਆ, ਕਈ ਵਾਰ ਐਂ ਹੱਥ ਹੁੱਥ ਮਾਰਦੇ ਬਾਲਾਂ 'ਚ ਕੋਈ ਵਾਲ ਫਸ ਜਾਂਦਾ ਉਹ 'ਚ, ਐਂ ਔਖਾ ਹੋ ਗਿਆ ਹੋਇਆ ਪਿਆ ਨੇਲਸ ਦਾ। ਮੈਨੂੰ ਬਹੁਤ ਕਮਜ਼ੋਰ ਨੇ ਨੇਲਸ ਮੇਰੇ, ਬਾਹਲੇ ਜ਼ਿਆਦਾ ਨਾਜ਼ੁਕ ਨੇ। ਪਾਣੀ ਵਾਲਾ ਬਹੁਤ ਜ਼ਿਆਦਾ ਕੰਮ ਕਰ ਲਾਂ ਬਸ ਉੱਥੇ ਤਿੜ ਜਾਂਦੇ ਨੇ। ਹਾਲੇ ਮੈਂ ਖਾਣਾ ਖਾਣਾ, ਮੇਰਾ ਨਾ ਪੇਟ ਖਰਾਬ ਹੋਇਆ ਪਿਆ, ਮੈਨੂੰ ਭੁੱਖ ਨਹੀਂ ਲੱਗ ਰਹੀ ਹੈਗੀ, ਮੈਨੂੰ ਅਫਰੇਮਾ ਹੋਇਆ ਪਿਆ। ਮੈਂ ਹੁਣ ਡਬਲ ਮਾਈਂਡਡ ਹੋਈ ਪਈ ਵੀ ਖਾਵਾਂ ਕਿ ਨਾ ਖਾਵਾਂ, ਭੁੱਖ ਮੈਨੂੰ ਹੈ ਨਹੀਂ ਗੀ। ਅਤੇ ਪੇਟ ਨੂੰ ਅਫਰੇਮਾ ਆ ਜਾਂਦਾ, ਪਤਾ ਨਹੀਂ ਪਾਣੀ ਜ਼ਿਆਦਾ ਪੀਤਾ ਜਾਂਦਾ, ਪਿਆਸ ਲੱਗਦੀ, ਗਰਮੀ ਬਹੁਤ ਜ਼ਿਆਦਾ। ਮੇਰਾ ਤਾਂ ਚਾਰ ਲੀਟਰ ਪਾਣੀ ਮੈਂ ਆਰਾਮ ਨਾਲ ਪੀ ਲੈਂਦੀ ਹਾਂ, ਪਾਣੀ ਬਹੁਤ ਪੀਂਦੀ, ਸ਼ਾਮ ਨੂੰ ਤਾਂ ਬਹੁਤ ਪਿਆਸ ਲੱਗਦੀ ਆ, ਉਸ ਕਰਕੇ ਨਾ ਅਫਰੇਮਾ ਆਇਆ ਪਿਆ ਪੇਟ ਨੂੰ, ਦੋ ਤਿੰਨ ਦਿਨਾਂ ਤੋਂ ਪੇਟ ਖਰਾਬ ਹੋਇਆ ਪਿਆ। ਸੌਂਫ ਜੀਰੇ ਵਾਲਾ ਪਾਣੀ ਵੀ ਪੀਂਦੀ ਹਾਂ, ਪਰ ਫਿਰ ਉਹਦੇ ਨਾਲ ਵੀ ਫਰਕ ਨਹੀਂ ਹਜੇ ਮੈਨੂੰ ਕੁਛ ਪਿਆ ਹੈਗਾ। ਅੱਧਾ ਕੁ ਦਿਨ ਠੀਕ ਰਹਿੰਦਾ, ਵਿੱਚ ਜੀ ਠੀਕ ਰਹਿੰਦਾ, ਵਿੱਚ ਜੀ ਐਂ ਲੱਗਦਾ ਵੀ ਬਹੁਤ ਪੇਟ ਮੇਰਾ ਫੁੱਲ ਗਿਆ, ਮੈਂ ਮੋਟੀ ਹੋ ਗਈ, ਐਂ ਲੱਗ ਐਂ ਲੱਗਣ ਲੱਗ ਜਾਂਦਾ।
ਅਤੇ ਹੁਣ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਕਿਨੂਆ ਅਤੇ ਮੂੰਗੀ ਦਾਲ ਸੋਕ ਕਰਨੀ ਸੀ ਤਾਂ ਕਿ ਮੈਂ ਨੈਕਸਟ ਡੇ ਮਾਰਨਿੰਗ ਵਿੱਚ ਬ੍ਰੇਕਫਾਸਟ ਵਿੱਚ ਇਹਦੇ ਚੀਲੇ ਬਣਾ ਸਕਾਂ। ਵਾਸ਼ ਕਰਕੇ ਇਹਨੂੰ ਸੋਕ ਕਰਕੇ ਰੱਖ ਦੂੰਗੀ। ਕਿਨੂਆ ਬਹੁਤ ਹੀ ਹੈਲਦੀ ਮਿਲਟ ਹੈ। ਕਿਨੂਆ ਦੇ ਆਪਾਂ ਰਾਈਸ ਵੀ ਬਣਾ ਸਕਦੇ ਹਾਂ, ਜਿਵੇਂ ਆਪਾਂ ਚਾਵਲ ਬਣਾਉਂਦੇ ਇਸ ਤਰ੍ਹਾਂ ਪਾਣੀ ਵਿੱਚ ਇਹਨੂੰ ਉਬਾਲ ਕੇ ਨੂਣ ਪਾ ਕੇ ਰਾਈਸ ਤਰ੍ਹਾਂ ਵੀ ਖਾ ਸਕਦੇ ਕਿਸੇ ਵੀ ਦਾਲ ਸਬਜ਼ੀ ਨਾਲ, ਜੇ ਆਪਾਂ weight loss 'ਤੇ ਹੁੰਦੇ ਹਾਂ। ਇਹਦੇ ਚੀਲੇ ਵੀ ਬਣਾ ਸਕਦੇ ਹਾਂ, ਇਹਨੂੰ ਸਬਜ਼ੀਆਂ ਪਾ ਕੇ ਨਮਕੀਨ ਚਾਵਲ ਵਾਂਗੂ ਵੀ ਬਣਾ ਸਕਦੇ ਹਾਂ ਅਤੇ ਇਹਦੇ ਆਪਾਂ ਕਿਨੂਆ ਦੀ ਖਿਚੜੀ ਵੀ ਬਣਾ ਸਕਦੇ ਹਾਂਗੇ ਨਾ। ਬਹੁਤ ਸਾਰੀ ਰੈਸਪੀਸ ਇਸ ਤਰ੍ਹਾਂ ਬਣ ਜਾਂਦੀਆਂ ਨੇ। ਮੈਂ ਕਿਨੂਆ ਅਤੇ ਮੂੰਗੀ ਦਾਲ ਦੇ ਚੀਲੇ ਬਣਾਉਂਦੇ ਹੁੰਦੇ ਜੋ ਮੈਨੂੰ ਬਹੁਤ ਪਸੰਦ ਨੇ। ਇਹਨੂੰ ਮੈਂ ਸੋਕ ਕਰੂੰਗੀ, ਸਵੇਰੇ ਬਣਾਉਂਗੀ ਇਹਦੇ ਚੀਲੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।